ਉਹਨਾਂ ਭਾਈ ਮਰਦਾਨਾ ਜੀ ਦੇ ਬਾਪ ਦਾ ਨਾਂ ਸੀ ਮੀਰ ਬਾਦਰਾ। ਕਈ ਬਦਰਾ ਕਹਿ ਦਿੰਦੇ ਕਿ ਬ- ਲੇਕਿਨ ਮੀਰ ਬਾਦਰਾ।
ਮੀਰ ਬਾਦਰਾ। ਅੱਛਾ।
ਠੀਕ ਹੈ। ਤੇ ਉਹਨਾਂ ਦੀ ਬੀਵੀ ਦਾ ਨਾਂ ਸੀ ਲੱਖੋ। ਤੇ ਉਹ ਜਦੋਂ ਬਹਿ ਜਾਂਦੇ ਨੇ, ਉਹ ਸਾਰਾ ਕੁਝ ਦੇਖਦੇ ਨੇ, ਗੱਲਾਂ ਬਾਤਾਂ ਕਰਦੇ ਨੇ ਬਾਬਾ ਨਾਨਕ ਜੀ, ਤੇ ਕਹਿੰਦੇ ਨੇ ਤੇ ਆਵਾਜ਼ ਦਿੰਦੇ ਨੇ, ਮਰ ਜਾਣਿਆ, ਤੂੰ ਵੀ ਆ ਜਾ ਇੱਧਰ, ਭਾਈ ਮਰਦਾਨੇ ਨੂੰ।
ਨਹੀਂ ਨਹੀਂ ਨਹੀਂ, ਸੋ- ਮੈਂ ਇੱਥੇ ਇੱਕ ਚੀਜ਼ ਐਡ ਕਰਨਾ ਚਾਹਾਂਗੀ ਕਿ ਮੈਨੂੰ ਇਹ ਚੀਜ਼ ਪਤਾ ਚੱਲੀ ਹੈ ਕਿ ਜਿਹੜਾ ਵੀ ਬੱਚਾ ਫੌਤ ਹੁੰਦਾ ਸੀ ਉਹਨਾਂ ਦੇ ਘਰ, ਉਹ ਫੌਤ ਹੋ ਜਾਂਦਾ ਸੀ।
ਹੂੰ ਹੂੰ ਮੈਂ ਤਾਂ- ਉਹ ਵਿੱਚ ਹੀ ਆਏਗਾ ਨਾ।
ਇਹ ਇਹ ਜ਼ਰਾ ਇਹਨੂੰ ਵੀ ਇਲੈਬੋਰੇਟ ਕਰਿਓ ਕਿਤੇ। ਹੂੰ ਹੂੰ
ਨਾਂ ਰੱਖਿਆ ਮਰ ਜਾਣਾ।
ਅੱਛਾ, ਮਰ ਜਾਣਾ।
ਕਈ ਕਹਿੰਦੇ ਦਾਨਾ, ਲੇਕਿਨ ਜਿਹੜੀਆਂ ਮੈਂ ਗੱਲਾਂ ਸੁਣਾ ਰਿਹਾ, ਇਹ ਸਾਡੇ ਸੀਨਾ ਬਸੀਨਾ ਜਿਹੜੇ ਬਜ਼ੁਰਗ ਦੱਸਦੇ ਸੀ ਸਾਨੂੰ।
ਅੱਛਾ।
ਇਹ ਕਿਤਾਬੀ ਗੱਲਾਂ ਨਹੀਂ ਮੈਂ ਤੁਹਾਨੂੰ ਦੱਸ ਰਿਹਾ, ਤੇ ਨਾ ਹੀ ਉਹ ਮੰਨਦੇ ਨੇ ਇਸ ਚੀਜ਼ ਨੂੰ, ਕਿਤਾਬ ਦੀਆਂ ਗੱਲਾਂ ਨੂੰ, ਨਾ ਹੀ ਅਸੀਂ ਪੜ੍ਹਦੇ ਹਾਂ ਤੇ ਨਾ ਇਹ ਵੱਡ ਵਡੇਰੇ ਔਰ ਬੜੇ ਬੜੇ ਵੱਡੇ ਇਹ ਪਲੇਟਫਾਰਮ ਤੇ ਇਹ ਕਰਦੇ ਹੁੰਦੇ ਸੀ ਅੱਬਾ ਜੀ ਬਾਹਰ ਦੇ ਮੁਲਕਾਂ 'ਚ। ਤੇ ਉਹ ਕਹਿੰਦੇ ਮਰ ਨਾ ਆ ਗਿਆ ਜਿਹਦੇ ਖਾਤਰ ਆਏ ਸੀ, ਮਰ ਜਾਣੇ ਇੱਧਰ ਆ। ਬਾਬਾ ਨਾਨਕ ਜੀ ਹੈਰਾਨ ਹੋ ਗਏ ਵੀ ਇਹ ਨਾਂ ਕੀ ਹੋਇਆ ਮਰ ਜਾਣਾ, ਇਹ ਕੀ ਨਾਂ ਹੋਇਆ? ਉਹ ਕਹਿੰਦੇ ਬਾਬਾ ਜੀ, ਜਿਹੜੇ ਸਾਡੇ ਬੱਚੇ ਨੇ ਨਾ, ਖਾਸ ਕਰ ਮੁੰਡੇ ਹੁੰਦੇ ਨੇ, ਉਹ ਕੁਛ ਉਮਰ ਚ ਆਣ ਕੇ ਤੇ ਮਰ ਜਾਂਦੇ ਨੇ, ਉਹ ਜ਼ਿੰਦਾ ਨਹੀਂ ਰਹਿੰਦੇ, ਤੇ ਅਸੀਂ ਇਹਦਾ ਨਾਂ ਰੱਖਤਾ ਹੈ ਮਰ ਜਾਣਾ, ਕਿ ਮਰ ਤੇ ਇਹਨੇ ਜਾਣਾ ਹੀ ਹੈ, ਇਹਨੇ ਮਰ ਜਾਣਾ।
ਮਰ ਤੇ ਨੇ ਜਾਣਾ ਹੈ।
ਤੇ ਸਾਡੇ ਦਿਲ ਨੂੰ ਅੱਗੇ ਇੰਨੀ ਠੇਸ ਲੱਗਦੀ ਹੈ, ਤੇ ਹੁਣ ਸਾਨੂੰ ਪਤਾ ਇਹਨੇ ਮਰ ਜਾਣਾ, ਅੱਜ ਨਹੀਂ ਤੇ ਕੱਲ ਮਰ ਹੀ ਜਾਣਾ, ਤੇ ਉਹ ਸਾਨੂੰ ਤਸੱਲੀ ਰਹੇਗੀ। ਤੇ ਉਹ ਬਾਬਾ ਜੀ ਕਹਿੰਦੇ ਵੀ ਇਹ ਨਾਂ ਕੀ ਹੋਇਆ? ਹੁਣ ਇਹ ਨਹੀਂ ਮਰਦਾ, ਇਹਦਾ ਨਾਮ ਹੈ ਮਰਦਾਨਾ, ਮਰਦਾ ਨਾ।
ਨਾ।
ਇਹ ਨਾਂ ਜਿਹੜਾ ਰੱਖਿਆ ਸੀ ਬਾਬਾ ਨਾਨਕ ਜੀ ਨੇ ਰੱਖਿਆ ਸੀ, ਮਰਦਾ ਨਾ। ਮਰਦਾਨੇ ਦਾ ਮਤਲਬ ਇਹ ਹੈ ਕਿ ਮਰਦਾ ਨਾ। ਆਹ ਦੋ ਦੋ ਨਾਂ ਨੇ, ਮਰਦਾ ਨਾ, ਇਕੱਠਾ ਕਰ ਲਓ ਮਰਦਾਨਾ।
ਮਰਦਾ ਨਾ। ਮਰਦਾਨਾ।
ਤੇ ਫਿਰ ਉਹਨਾਂ ਨੇ ਕਿਹਾ ਆ ਜਾਓ ਸਾਡੇ ਨਾਲ, ਤੇ ਉਹ ਲੈ ਕੇ ਚਲੇ ਗਏ। ਹਾਲਾਂਕਿ ਭਾਈ ਮਰਦਾਨਾ ਜੀ ਜਿਹੜੇ ਸਨ, ਉਹਨਾਂ ਤੋਂ ਵੱਡੇ ਸਨ, ਦਸ ਸਾਲ ਵੱਡੇ।
ਦਸ ਸਾਲ ਵੱਡੇ, ਅੱਛਾ।
ਦਸ ਸਾਲ ਵੱਡੇ ਸਨ, ਤੇ ਉਹ ਨਾਲ ਚਲੇ ਗਏ। ਫਿਰ ਉਹ ਤੋਂ ਉਹ ਪੈਗਾਮ ਰਸਾਈ ਜਿਹੜੀ ਸ਼ੁਰੂ ਹੋ ਗਈ, ਜਿਹੜੀ ਜਿੰਨਾਂ ਵਾਸਤੇ ਚੁਣਿਆ ਸੀ, ਹਰ ਸਾ- ਹਰ ਜਗ੍ਹਾ ਹਰ ਪਾਸੇ ਭਾਈ ਮਰਦਾਨਾ ਜੀ।
ਨਹੀਂ ਤੇ ਕੀਰਤਨ ਵਾਸਤੇ?
ਜਦੋਂ ਕੋਈ ਆਂਦੀ ਸੀ ਨਾ ਬਾਣੀ, ਜਿਵੇਂ ਅਸੀਂ ਕਹਿੰਦੇ ਕੋਈ ਅਲਾਹੀ ਗ- ਗੱਲ ਆ ਜਾਂਦੀ ਹੈ, ਅਸੀਂ ਉਹਨਾਂ ਦੇ ਮਤਲਬ ਜੋ ਉਹ ਕਹਿੰਦੇ ਨੇ, ਕੋਈ ਪੈਗਾਮ ਆਂਦਾ ਅੱਲਾ ਦਾ ਕਿ ਸਿੱਧਾ ਰਾਹ ਹੀ ਦੱਸਣਾ ਨਾ, ਤੇ ਉਹ ਜਦੋਂ ਆਂਦਾ ਤੇ ਕਹਿੰਦੇ ਮਰਦਾਨਿਆ ਰਬਾਬ ਵਜਾ, ਬਾਣੀ ਆਈ ਹੈ।
ਗੱਲ ਆਉਂਦੀ ਸੀ,
ਤੇ ਜਿਹੜੇ ਗੁਰੂ ਨਾਨਕ ਸੀ ਉਹ ਗਿਆਨ ਕਰਦੇ ਸੀ, ਗਾਉਂਦੇ ਸਨ, ਤੇ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਸਨ। ਤੇ ਉਹ- ਇਹ ਵੇਖੋ, ਤੁਸੀਂ ਸਾਦਗੀ ਦਾ ਪੁੱਛਿਆ ਤੇ ਪ੍ਰਚਾਰ ਦਾ ਕਿੱਡਾ ਸਾਦਾ ਤਰੀਕਾ ਹੈ। ਕਦੀ ਸੁਣਿਆ ਇਹੋ ਜਿਹਾ ਕਿਸੇ ਮਜ਼ਹਬ 'ਚ ਕਿ ਇੱਕ ਚੀਜ਼ ਆਈ ਹੈ ਤੇ ਉਹਨੂੰ ਗਾ ਕੇ ਕਰਨ ਦੇ ਨੇ?
ਇਹ ਸਾਦਗੀ ਦਾ ਇੱਥੋਂ ਹਿਸਾਬ ਲਾ ਲਓ ਤੇ ਰੂਹਾਨੀਅਤ ਦਾ ਇੱਥੋਂ ਹਿਸਾਬ ਲਾ ਲਓ ਤੁਸੀਂ। ਉਹ ਫਿਰ ਗੁਰੂ ਨਾਨਕ ਜੀ ਦਾ ਇਹ ਤਅੱਲਕ ਸੀ। ਤੇ ਭਾਈ ਕਿਹਾ, ਭਾਈ ਮਰਦਾਨਾ, ਪਹਿਲੇ ਦਿਨ ਤੋਂ ਹੀ ਨਾਂ ਰੱਖਿਆ ਭਾਈ ਮਰਦਾਨਾ। ਭਾਈ ਵੱਡੇ ਨੂੰ ਕਹਿੰਦੇ ਨੇ ਕਿਉਂਕਿ ਵੱਡੇ ਸਨ, ਤੇ ਸੱਜੇ ਪਾਸੇ ਬਿਠਾਇਆ ਭਾਈ ਮਰਦਾਨਾ। ਤੇ ਆਪ ਹਰ ਉਦਾਸੀ 'ਚ ਹਰ ਪਾਸੇ ਉਹ ਨਾਲ ਹੀ ਨਾਲ ਰਹੇ ਤੇ ਭਾਈ ਮਰਦਾਨਾ ਜੀ ਦੇ। ਤੇ ਭਾਈ ਮਰਦਾਨਾ ਜੀ ਨੂੰ ਹੁਕਮ ਸੀ, ਮਰਦਾਨਿਆ ਤੇਰੇ ਲਈ ਅੱਠੇ ਪਹਿਰ ਖੁੱਲੇ ਨੇ, ਜਿਹੜੇ ਮਰਜ਼ੀ ਪਹਿਰ ਅੰਦਰ ਆ ਜਾਇਆ ਕਰ, ਜਿਸ ਟਾਈਮ ਮਰਜ਼ੀ ਬੂਹੇ ਖੁੱਲੇ ਨੇ।
ਜਿਸ ਟਾਈਮ ਮਰਜ਼ੀ ਹੈ, ਬੂਹੇ ਖੁੱਲੇ ਨੇ ਤੇਰੇ ਵਾਸਤੇ।
ਤੇ ਸੰਤਾਲੀ ਸਾਲ ਭਾਈ ਮਰਦਾਨਾ ਜੀ ਨਾਲ ਰਹੇ।
ਸੰਤਾਲੀ ਸਾਲ ਮਤਲਬ ਪੰਜਾਹ ਸਾਲ ਹੀ ਕਰ ਲਓ।
ਸਾਰੀ ਜ਼ਿੰਦਗੀ ਨਾਲ ਰਹੇ ਤੇ ਕੋਈ ਭੇਤ ਸੀ ਜਿਹੜਾ ਕੋਈ ਛੁਪਾਇਆ ਨਹੀਂ ਬਾਬੇ ਨਾਨਕ ਨੇ ਉਹਨਾਂ ਨੂੰ, ਉਹਨੂੰ ਉਹਨਾਂ ਨੂੰ ਦੇ ਹੀ ਦਿੱਤਾ ਸਾਰਾ ਕੁਝ।
ਉਹਨਾਂ ਨੂੰ ਤਾਂ ਉਹ ਸਾਰਾ ਕੁਝ ਹਿਫਜ਼ ਹੀ ਹੋ ਗਿਆ।
ਉਹਨਾਂ ਨੂੰ ਦੇ ਦਿੱਤਾ ਤੇ ਜੋ ਕੰਮ ਕਰਾਣਾ ਉਹਨਾਂ ਦੇ ਰਾਹੀਂ ਕਰਾਣਾ। ਜ਼- ਜ਼ਾਹਿਰ ਕਿਸੇ ਕੋਈ ਬਜ਼ੁਰਗ ਜਦੋਂ ਕਰਾਮਾਤ ਕਰਦਾ ਨਾ, ਕਰਾਮਤ ਕਰਦਾ, ਤੇ ਉਹ ਕਿਸੇ ਕੋਲ ਕੁਹਾ ਕੇ ਤੇ ਫੇਰ ਕਰਦੇ ਤਾਂ ਕਿ ਦੁਨੀਆ ਨੂੰ ਪਤਾ ਲੱਗੇ, ਉਹ ਸਿੱਧੇ ਰਸਤੇ 'ਚ ਆਵੇ।
ਪਤਾ ਲੱਗੇ। ਹੂੰ ਹੂੰ ਹੂੰ
ਠੀਕ ਹੈ। ਤੇ ਉਹ ਉਹ ਜਿਹੜੇ ਮਜ਼ਹਬ ਦੇ ਲੋਕ ਹੁੰਦੇ ਸੀ, ਉਹ ਸਾਰਿਆਂ ਨੂੰ ਆਪ ਉਹਨਾਂ ਨੇ ਬਿਠਾ ਕੇ ਤੇ ਸਭ ਨੂੰ ਦਰਸ ਦੇਣਾ, ਤੇ ਉਹ ਸਾਰਿਆਂ ਨੂੰ ਇੰਜ ਲੱਗਣਾ ਕਿ ਬਾਬਾ ਜੀ ਸਾਡਾ ਹੈ।